ਜੀ ਨਹੀਂ ਫੜਿਆ ਕਾਮਲਾ, ਤੂੰ ਕਹਿੰਦੀ ਸੀ ਆਉਂਦੀ ਨਹੀਂ, ਆਉਂਦੀ ਨੀ। ਆ ਕਾਮਲਾ ਆਇਆ, ਮੰਨ ਲਈਏ ਫਿਰ ਹੁਣ ਹਾਂ ਲੱਗ ਜਾਂਦਾ, ਤੁਹਾਡੀਆਂ ਚੀਜ਼ਾਂ ਤੋੜ ਦੂ ਵੜ ਕੇ। ਮੋਟਰਸਾਈਕਲ ਤੋੜੂਗਾ ਇਹਨਾਂ ਦਾ। ਟੁੱਟ ਜੂਗਾ ਇਹਨਾਂ ਦਾ ਮੋਟਰਸਾਈਕਲ।
ਹੈਂ?
ਇਹ ਟੁੱਟ ਜੂਗਾ।
ਨਹੀਂ, ਮੈਂ ਸਿੱਖਣਾ। ਸਿੱਖ ਲੈਣ ਦੇ ਮੈਨੂੰ।
ਤੂੰ ਨਾ ਪੁੜੇ ਬਣਾ ਲਈਂ ਆਪਦੇ ਡਿੱਗ ਕੇ।
ਚੰਗਾ। ਲੜਦੀ ਰਹਿੰਦੀ ਐ, ਜਦੋਂ ਲੜਦੀ ਰਹਿੰਦੀ ਐ, ਮੈਂ ਤਾਂ ਆਉਂਦਾ ਨਹੀਂ ਹੁੰਦਾ ਤੇਰੇ ਨਾਲ।
ਇਹਨਾਂ ਦੇ ਮੰਜੇ ਤੇ ਬਹਿ ਜਾ।
ਲੜਦੀ ਰਹਿੰਦੀ ਐ ਮੇਰੇ ਨਾਲ। ਆਹ ਕੀ ਐ? ਆਹ ਕੀ ਐ ਇਹਨਾਂ ਦੇ?
ਇਹਨਾਂ ਦੇ ਚੂਹੇ ਨੇ।
ਹੈਂ?
ਚੂਹੇ ਨੇ।
ਕੀ ਆ ਆਹ?
ਚੂਹੇ। ਹੱਥ ਨਾ ਲਾਈਂ ਇਹਨਾਂ ਦੇ।
ਕਿਉਂ?
ਇਹ ਦੰਦੀ ਵੱਢਦੇ ਹੈਗੇ।
ਦੰਦੀ ਵੱਢਦੇ ਆ?
ਹੋਰ।
ਦੇਖਾਂ।
ਹਾਏ, ਦੰਦੀ ਵਢਵਾਊ ਨਹੀਂ ਭੈਣੇ ਤਾਂ।
ਹਾਂ, ਦੰਦੀ ਵੱਢਦੇ ਆ, ਦੇਖਾਂ। ਹਾਂ, ਦੰਦੀ ਵੱਢਦੇ ਆ ਤਾਂ।
ਇਹ ਦੰਦੀ ਵੱਢਦੇ ਆ, ਖੜਾ ਹੋ ਜਾ।
ਦੰਦੀ ਵੱਢਦੇ ਆ?
ਹੋਰ, ਆ ਦੰਦੀ ਵੱਢ ਲੈਣਗੇ, ਖੜਾ ਹੋ ਜਾ।
ਲੈ ਕੇ ਚੱਲੀਏ ਆਪਾਂ?
ਅਗਲੇ ਕਿੱਥੋਂ ਦੇਣਗੇ, ਅਗਲੇ ਦਿੰਦੇ ਨਹੀਂ ਗੇ।
ਲੈ ਕੇ ਚੱਲੀਏ?
ਉਹ ਕਿੱਥੇ ਦਿੰਦੇ ਆ, ਇਹਨਾਂ ਦੇ ਜਵਾਕ ਖੇਡਦੇ ਅਗਲਿਆਂ ਦੇ।
ਜਵਾਕ ਖੇਡਦੇ ਆ? ਇਹਨਾਂ ਨੇ ਰੱਖੇ ਹੋਏ ਆ ਇਹ?
ਹੋਰ।
ਅੱਛਾ।
ਹਾਂ।
ਚੱਲ ਫਿਰ। ਦੰਦੀ ਵੱਢਦੇ ਆ, ਦੰਦੀ ਵੱਢਦੇ ਆ।
ਕਦੇ ਪੰਗੇ ਕਿਵੇਂ ਲੈਣ ਲੱਗ ਜਾਂਦਾ, ਕਦੇ ਕਿਵੇਂ ਲੈਣ ਲੱਗ ਜਾਂਦਾ।
ਹੈਂ? ਆਹਾ, ਗੱਡੀ ਸਿੱਖ ਲਾਂ ਮੈਂ?
ਲੈ, ਹੁਣ ਇੱਕ ਪਾਸੇ ਬਿਠਾਉਣਾ, ਦੂਜੇ ਪਾਸੇ ਚਿੰਬੜ ਜਾਂਦਾ ਅਗਲੇ ਦੇ।
ਗੱਡੀ ਸਿੱਖ ਲਾਂ ਦੇ।
ਸਿੱਖੀ ਖੜਾ ਤੂੰ ਤਾਂ ਗੱਡੀ।
ਹੈਂ? ਚੱਲ, ਤੂੰ ਤਾਂ ਊਂ ਹੀ ਪੰਗੇ ਨਹੀਂ ਕਹਿ ਦਿੰਦੀ ਆ ਬਿੰਦ ਪਿੱਛੋਂ। ਪੰਗੇ ਕਹਿ ਦਿੰਦੀ ਆ, ਪੰਗੇ ਕਹਿ ਦਿੰਦੀ ਆ।
ਬਹਿ ਜਾ।
ਹੈਂ?
ਬਹਿ ਜਾ।
ਇੰਨਾ ਨਾ। ਆਹ ਕੀ ਕਰਦੇ ਆ ਇਹਦਾ?
ਇਹਦਾ ਪਾਣੀ ਤੱਤਾ ਕਰਦੇ ਆ, ਬਹਿ ਜਾ।
ਇਹਦੇ ਨਾਲ?
ਹਾਂ।
ਇਹ ਪਤੀਲਾ ਪਤੂਲਾ ਤਾਂ ਹੈ ਹੀ ਨਹੀਂ ਇਹਦੇ ਚ।
ਇਹਦੇ ਹਾਈ ਆ ਬਸ ਡਰਮੀ ਜੀ ਲੱਗੀ। ਆਹ ਡਰਮੀ ਜੀ ਲੱਗੀ ਹੋਈ ਆ।
ਇਹਦੇ ਚ ਪਾਣੀ ਕਿੱਥੇ ਪੈਂਦਾ ਗਾ? ਇਹ ਤਾਂ ਪਾਣੀ ਨਹੀਂ ਹੈਗੀ। ਹੈਂ? ਪਾਣੀ ਨੂੰ ਤਾਂ ਥਾਂ ਹੀ ਹੈ ਨਹੀਂ।
ਚੱਲ ਕੋਈ ਨਹੀਂ, ਆਪ ਹੀ ਕਰ ਲੈਂਦੇ ਤੱਤਾ।
ਇੱਥੇ ਕਿੱਥੇ ਪੈਂਦਾ ਪਾਣੀ ਇਹਦੇ?
ਆ ਇੱਥੇ ਪੈਂਦਾ। ਆ ਕੌਲੇ ਚ, ਐ ਚ, ਆ ਕੌਲੇ ਚ।
ਇਹ ਕੌਲੇ ਚ ਪੈਂਦਾ।
ਇੱਧਰ ਦੀ ਨਿਕਲੀ ਜਾਂਦਾ, ਇੱਧਰ ਦੀ ਪਾ ਦਿੰਦਾ ਪਾਣੀ।
ਇੱਧਰ ਦੀ ਨਿਕਲਦਾ?
ਹਾਂ।
ਇਹ ਤਾਂ ਕੱਲ੍ਹ ਪਾਤਾ ਸੀ, ਭੰਨਤਾ ਸੀਗਾ ਡੇਗ ਕੇ। ਭੰਨਤਾ ਸੀ, ਬਚ ਗਿਆ ਕੱਲ੍ਹ।
ਬਹਿ ਜਾ ਕੰਮ ਕੁਰਸੀ ਤੇ ਬਹਿ ਜਾ।
ਆ ਲੈ, ਇਹਦੇ ਨਾਲ ਖੇਡ ਲੈ। ਆ ਦੇਖ, ਆ ਗਈ। ਲੈ ਅੜੀ ਓਏ, ਅੜੀ, ਖੇਡ ਗਏ ਆਪਾਂ। ਲੈ ਅੜੀ। ਲੈ, ਲੈ ਅੜੀ, ਆ ਜਾ ਅੜੀ।
ਖੇਡ ਲਾ ਓਏ, ਕਾਮਲਾ ਵਿਚਾਰਾ।
ਅੜੀ ਆ ਜਾ ਓਏ। ਲੈ ਅੜੀ।
ਹੌਲੀ।
ਓਏ, ਭਾਈ ਕਿੱਥੇ ਲੈ ਕੇ ਜਾਵਾਂ?
ਮੈਨੂੰ ਲੈ ਕੇ ਨਹੀਂ ਜਾਂਦੀ ਤੂੰ, ਆ ਗੱਚਕ ਨਹੀਂ।
ਬਈ ਮੁੰਡੇ ਦੀ ਆ, ਖਾ ਲੈਣ ਦੇ ਮੇਰੇ ਮੁੰਡੇ ਨੂੰ।
ਮੈਂ ਖਾ ਲੈਂਦਾ। ਹੈ ਨਾ?
ਇਹ ਉਹ ਵੀ ਮੁੰਡੇ ਦੀ ਆ ਨਾ, ਮੇਰੀ ਦੀ।
ਅੱਛਾ। ਖਾ ਲੈਣ ਦੇ ਮੈਨੂੰ।
ਇਹ ਨਿਆਣਾ। ਨਾ ਮੈਂ ਤਾਂ ਖਾਂਦੀ। ਨਾ ਬਸ ਤੂੰ ਖਾ ਲੈ। ਅਗਲੇ ਦੇ ਘਰੇ ਜਾ ਕੇ ਬੇਇੱਜ਼ਤੀ ਕਰ ਦਿੰਦਾ ਅਗਲੇ ਦੀ। ਬਸ, ਖਾ ਲਾ ਹੁਣ ਤੂੰ।
ਥੱਲੇ ਬੈਠ ਕੇ ਗਿਰ ਜਾਂਦਾ ਇਹ, ਜੇ ਤੂੰ ਬਾਹਲਾ ਕਰੀ ਜਾਏਂਗੀ।
ਮੈਂ ਨਹੀਂ ਕਹਿੰਦਾ ਫਿਰ ਤੇ।
ਇਹਨਾਂ ਦੇ ਘਰੇ ਰਹੇਗਾ?
ਮੈਂ ਨਹੀਂ ਆਉਂਦਾ ਫਿਰ ਤਾਂ ਜਾਨਾ।
ਇਹਨਾਂ ਦੇ ਘਰੇ ਰਿਹਾ ਕਰੇਗਾ?